ਐਕਸਾਈਜ਼ ਵਿਭਾਗ ਵੱਲੋਂ ਨਾਜਾਇਜ਼ ਸ਼ਰਾਬ ਦੀ ਰੋਕ ਲਈ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਬੀਤੀ ਰਾਤ ਵੀ ਐਕਸਾਈਜ਼ ਵਿਭਾਗ ਦੇ ਈਟੀਓ ਨਰਿੰਦਰ ਵਾਲੀਆ ਦੀ ਅਗਵਾਈ ਵਿੱਚ ਝਾਕੋਲਾੜੀ ਨੇੜੇ ਇੱਕ ਡਸਟਰ ਕਾਰ ਵਿੱਚੋਂ ਕਰੀਬ ਸੰਤਾਲੀ ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਈਟੀਓ ਨਰਿੰਦਰ ਵਾਲੀਆ ਨੇ ਦੱਸਿਆ ਕਿ ਉਹਨਾਂ ਨੇ ਐਕਸਾਈਜ਼ ਇੰਸਪੈਕਟਰ ਅਤੇ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਗੁਪਤ ਸੂਚਨਾ ਦੇ ਆਧਾਰ ਤੇ ਨਾਕਾ ਲਾਇਆ ਸੀ। ਉਸ ਡਸਟਰ ਕਾਰ ਦਾ ਨੰਬਰ P B zero ਛੇ A B ਅੱਠ ਇੱਕ ਛੱਬੀ ਹੈ, ਜਿਸ ਵਿੱਚੋਂ ਸੰਤਾਲੀ ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਹੋਈ, ਜਿਨ੍ਹਾਂ ਵਿੱਚ ਪੰਜ ਪੇਟੀਆਂ ਰਾਇਲ ਸਟੈਗ, ਪੰਜ ਪੇਟੀਆਂ ਰਾਇਲ ਚੈਲੰਜ, ਉੱਨੀ ਪੇਟੀਆਂ ਚੀਅਰਸ ਅਤੇ ਉੱਨੀ ਪੇਟੀਆਂ ਕਲੱਬ ਵਿਸਕੀ ਦੀ ਸ਼ਾਮਿਲ ਹਨ। ਇੱਕ ਆਰੋਪੀ ਪਠਾਨਕੋਟ ਅਤੇ ਦੂਜਾ ਗੁਰਦਾਸਪੁਰ ਦੇ ਥਾਂ ਰਹਿਣ ਵਾਲਾ ਹੈ, ਜਿਨ੍ਹਾਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਕੋਈ ਨਜਾਇਜ਼ ਪੇਟੀਆਂ ਮਤਲਬ ਪਠਾਨਕੋਟ ਦੇ ਵਿੱਚ ਆਉਣੀਆਂ ਹੈਗੀਆਂ ਨੇ, ਤੇ ਇੰਸਪੈਕਟਰਸ ਔਰ ਕੰਸਰਨ ਲੋਕਲ ਪੁਲਿਸ ਦੇ ਨਾਲ ਉਹਨਾਂ ਨੂੰ ਲੈ ਕੇ ਅਸੀਂ ਅ, ਚੱਕ ਉਲਾੜੀ ਤੋਂ ਪਿੱਛੇ ਹੀ ਮਤਲਬ ਅਸੀਂ ਨਾਕਾ ਲਾਇਆ ਹੋਇਆ ਸੀਗਾ। ਤੇ ਜਦੋਂ ਅਸੀਂ ਨਾਕਾ ਲਾਇਆ ਹੋਇਆ ਸੀ ਤਾਂ ਇੱਕ ਗੱਡੀ ਅਸੀਂ ਮਤਲਬ ਚੈਕਿੰਗ ਕਰ ਰਹੇ ਸੀਗੇ, ਤਾਂ ਉਹ ਗੱਡੀ ਆ ਰਹੀ ਸੀ, ਬੜੀ ਫਾਸਟ ਭਜਾ ਕੇ ਗਏ। ਅਸੀਂ ਉਹਦੇ ਪਿੱਛੇ ਗੱਡੀਆਂ ਲਾਈਆਂ ਤੇ ਇੱਕ ਡਸਟਰ ਗੱਡੀ ਸੀਗੀ P B zero six A B ਇਕਿਆਸੀ ਛੱਬੀ। ਜਦੋਂ ਅਸੀਂ ਉਸ ਨੂੰ ਰੋਕਿਆ ਰੋਕਿਆ ਰੋਕ ਕੇ ਤੇ ਉਹਦੇ ਵਿੱਚੋਂ ਕਾਫੀ ਮਾਤਰਾ ਵਿੱਚ ਨਜਾਇਜ਼ ਸ਼ਰਾਬ ਪ੍ਰਾਪਤ ਹੋਈ ਹੈ, ਕਿਉਂਕਿ ਉਹਦੇ ਹੋਲੋਗ੍ਰਾਮ ਹੋਰ ਸਾਰਾ ਕੁਝ ਖੁਰਚਿਆ ਹੋਇਆ ਸੀ ਸਾਰਾ।
ਹਮ ਕਿੰਨੀ ਪੇਟੀਆਂ ਦਾਰੂ ਫੜੀ ਹੈ ਤੇ ਕਿੰਨੇ ਜਾਣੇ ਸੀ ਉਹ?
ਇਹ ਸ਼ਰਾਬ ਅਸੀਂ ਫੜੀ ਹੈ ਜੀ, ਰਾਇਲ ਸਟੈਗ ਹੈਗੀ ਸੀਗੀ ਸੰਤਾ ਅ, ਪੰਜ ਪੇਟੀਆਂ ਰਾਇਲ ਸਟੈਗ ਹੈ, ਰਾਇਲ ਚੈਲੰਜ ਚਾਰ ਹੈਗੀਆਂ ਜੀ ਤੇ ਚੀਅਰਸ ਉੱਨੀ ਹੈਗੀਆਂ।
ਪੰਜ ਉੱਨੀ ਕਲੱਬ।
ਅ, ਉੱਨੀ ਕਲੱਬ ਵਿਸਕੀ। ਟੋਟਲ ਟੋਟਲ ਹੋ ਗਈਆਂ ਚਾਲੀ ਸੰਤਾਲੀ।
ਮੈਂ ਇਹਨਾਂ ਨੇ ਕਿੱਥੋਂ ਕਿੱਥੇ ਲੈ ਕੇ ਆਣੀ ਸੀਗੀ ਔਰ ਕੌਣ ਕੌਣ ਸੀਗੇ?
ਇਹ ਦੋ ਲੜਕੇ ਸੀ ਜੀ, ਇੱਕ ਸਨੀ ਸੀ, ਇੱਕ ਰਣਜੀਤ ਹੈ ਕੋਈ, ਇੱਕ ਪਠਾਨਕੋਟ ਦਾ ਰਹਿਣ ਵਾਲਾ, ਦੂਸਰਾ ਗੁਰਦਾਸਪੁਰ ਦਾ ਰਹਿਣ ਵਾਲਾ। ਇਹਨਾਂ ਨੇ ਇਹ ਧਾਰੀਵਾਲ ਤੋਂ ਕਹਿੰਦੇ ਲੋਡ ਕੀਤੀ ਅਸੀਂ ਤੇ ਪਠਾਨਕੋਟ ਲੈ ਕੇ ਆ ਰਹੇ ਸੀ। ਮਾਮਲਾ ਚਾਰ ਸੌ ਵੀਹ ਦਾ ਹੀ ਹੈ ਜੀ। ਇੱਕ ਤਾਂ ਸ਼ਰਾਬ ਹੈ, ਇਕਾਹਠ ਇੱਕ ਚੌਦਾਂ ਦਾ ਤਾਂ ਹੈਗਾ ਹੀ ਹੈ ਨਜਾਇਜ਼ ਸ਼ਰਾਬ ਦਾ, ਤੇ ਚਾਰ ਸੌ ਵੀਹ ਵੀ ਲੱਗਣੀ ਚਾਹੀਦੀ ਹੈਗੀ ਹੈ, ਕਿਉਂਕਿ ਉਹ ਸਾਰੀਆਂ ਪੇਟੀਆਂ ਚੋਂ ਖੁਰਚਾ ਹੋਇਆ ਹੈਗਾ।